ਹਾਂਜੀ, ਜਗਮੀਤ ਸਿੰਘ ਹਰਿਆਊ ਜੀ, ਜਿਹੜੀਆਂ ਅ, ਬਲਾਕ ਸਮਿਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣ ਜਾ ਰਹੀਆਂ ਨੇ ਚੌਦਾਂ ਤਰੀਕ ਨੂੰ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ, ਇਹ ਰੀੜ੍ਹ ਦੀ ਹੱਡੀਆਂ ਨੇ ਚੋਣਾਂ। ਚੋਣਾਂ ਪੰਚਾਇਤੀ ਰਾਜ ਐਕਟ ਲਾਗੂ ਕਰਕੇ ਚੋਣਾਂ ਕਰਵਾਈਆਂ ਜਾਂਦੀਆਂ ਨੇ। ਇਹ ਸਾਡੇ ਪਿੰਡ ਦੇ ਵਿੱਚ ਦਾ ਐਕਟ ਲਿਆਂਦਾ ਗਿਆ ਸੀ, ਉਹ ਚੋਣਾਂ ਹੋ ਰਹੀਆਂ ਨੇ। ਇਹ ਲੋਕਤੰਤਰ ਦੀ ਰੀੜ੍ਹ ਦੀ ਹੱਡੀ ਨੇ ਚੋਣਾਂ ਤੇ ਇਹ ਪੇਂਡੂ ਚੋਣਾਂ ਨੇ। ਤੇ ਇਹਦੇ ਵਿੱਚ ਅਸੀਂ ਜਿੱਥੇ ਵੀ ਜਾਂਦੇ ਹਾਂ, ਮੈਂ ਵੱਖ-ਵੱਖ ਪਿੰਡਾਂ ਦੇ ਵਿੱਚ, ਪੂਰੇ ਜ਼ਿਲ੍ਹੇ 'ਚ ਮੀਟਿੰਗਾਂ ਦੇ ਵਿੱਚ ਪਹੁੰਚ ਰਿਹਾ। ਬਹੁਤ ਜ਼ਿਆਦਾ ਪਿਆਰ ਸਤਿਕਾਰ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਦੇ ਮਨ ਬਣਾਈ ਬੈਠੇ ਨੇ ਕਿ ਨੌਂ ਸਾਲ ਜਿਹੜਾ ਝੂਠ ਸਾਨੂੰ ਸੁਣਾ ਸੁਣਾ ਸਾਡਾ ਸਮਾਂ ਬਰਬਾਦ ਕੀਤਾ, ਹੁਣ ਉਹਦਾ ਹਿਸਾਬ ਲੈਣ ਦਾ ਟਾਈਮ ਆ ਗਿਆ। ਤੇ ਲੋਕ ਇਹੀ ਦੇਖ ਰਹੇ ਨੇ ਵੀ ਚੋਣ ਨਿਸ਼ਾਨ ਤੱਕੜੀ ਕਿੱਥੇ ਆਊਗੀ ਬੈਲਟ ਪੇਪਰ ਤੇ। ਸਾਨੂੰ ਕਹਿੰਦੇ ਨੇ ਜਦੋਂ ਅਸੀਂ ਜਿਹੜੇ ਪਿੰਡ ਜਾਂਦੇ ਆ ਕਿ ਅਗਲੇ ਪਿੰਡ ਜਾ ਕੇ ਸੁਨੇਹਾ ਲਾ ਦਿਓ, ਇੱਥੇ ਆਉਣ ਦੀ ਲੋੜ ਨਹੀਂ, ਬਕਸੇ ਫੁੱਲ ਕਰਕੇ ਤੋਰਾਂਗੇ ਤੁਹਾਨੂੰ।
ਹਰਿਆਊ ਸਾਹਿਬ, ਆਪਣੀ ਅਕਾਲੀ ਦਲ ਪਾਰਟੀ ਦੀ ਪੂਰੀ ਤਿਆਰੀ ਹੈ ਜੀ ਚੋਣਾਂ ਦੀ?
ਬਿਲਕੁਲ ਪੂਰੀ ਤਿਆਰੀ ਹੈ ਜੀ। ਇੱਕਦਮ ਸਰਕਾਰ ਨੇ ਪਹਿਲਾਂ ਆਪਣੀ ਤਿਆਰੀ ਕੀਤੀ, ਕੈਂਡੀਡੇਟ ਚੁਣੇ, ਉਹਦੇ ਹਿਸਾਬ ਨਾਲ ਰਿਜ਼ਰਵੇਸ਼ਨ ਕਰਾਈ ਤੇ ਇੱਕਦਮ ਬਹੁਤ ਘੱਟ ਸਮਾਂ ਦੇ ਕੇ ਇਲੈਕਸ਼ਨ ਅਨਾਉਂਸ ਕਰਤੀ। ਪਰ ਫਿਰ ਵੀ ਬੜੇ ਉਤਸ਼ਾਹ ਨਾਲ ਕੈਂਡੀਡੇਟ ਆਏ ਨੇ। ਕਈਆਂ ਨਾਲ ਧੱਕਾ ਕੀਤਾ, ਕਾਗਜ਼ ਕੈਂਸਲ ਕਰਾਏ ਬੇਤੁਕੇ ਜੇ ਆਬਜੈਕਸ਼ਨ ਲਾ ਕੇ, ਪਰ ਜਿੰਨੇ ਵੀ ਕੈਂਡੀਡੇਟ ਮੈਦਾਨ 'ਚ ਨੇ ਉਹਨਾਂ ਦਾ ਮੁਕਾਬਲਾ ਕਰਨਾ ਸਰਕਾਰ ਨੂੰ ਔਖਾ ਹੋਇਆ ਪਿਆ। ਸੌ ਦਾ ਸੌ ਪਰਸੈਂਟ ਰਿਜ਼ਲਟ ਜ਼ਿਲ੍ਹੇ ਪਟਿਆਲੇ ਤੋਂ, ਹਲਕਾ ਸਮਾਣਾ ਤੋਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਲੈ ਕੇ ਆਉਣਗੇ। ਜਿੰਨੇ ਕੈਂਡੀਡੇਟ ਮੈਦਾਨ 'ਚ ਨੇ ਸਾਰੇ ਦੇ ਸਾਰੇ ਜਿੱਤਣਗੇ, ਕਿਉਂਕਿ ਲੋਕਾਂ ਨੇ ਮਨ ਬਣਾ ਲਿਆ। ਲੋਕ ਵੱਡੇ ਨੇ ਲੋਕਤੰਤਰ 'ਚ। ਜਿਹੜੀ ਪਾਰਟੀ ਨੂੰ ਸਮਰਥਨ ਲੋਕਾਂ ਦਾ ਮਿਲਣਾ, ਜਿੱਤਣਾ ਉਹਨੇ ਹੈ। ਇੰਨੇ ਇੰਨੇ ਕੱਟ ਸਰਕਾਰ ਨੂੰ ਤਾਂ ਇਕੱਠ ਆਪਣੇ ਅਫਸਰਾਂ ਨੂੰ ਛੁੱਟੀਆਂ ਕਰਾਉਂਦੇ ਨੇ ਪਹਿਲਾਂ ਇਸ ਪੰਚਾਇਤ ਸੈਕਟਰੀਆਂ ਨੂੰ, ਪਟਵਾਰੀਆਂ ਨੂੰ, ਮਾਸਟਰਾਂ ਨੂੰ ਵੀ ਉਹ ਫਲਾਣੇ ਪਿੰਡ ਜਾ ਕੇ ਸਾਡਾ ਇਕੱਠ ਕਰਾਓ। ਉੱਥੋਂ ਦੇ ਸਰਪੰਚਾਂ ਨੂੰ, ਪੰਚਾਇਤਾਂ ਨੂੰ ਦਾਬੇ ਮਾਰਦੇ ਨੇ ਕਿ ਸਾਡਾ ਇਕੱਠ ਕਰਾਓ, ਇਕੱਠ ਫਿਰ ਵੀ ਤੋਂ ਨਹੀਂ ਟੱਪਦਾ। ਦੇਖੋ, ਇਹ ਤਾਂ ਹਾਲਾਤ ਨੇ ਸਰਕਾਰ ਦੇ। ਬਹੁਤ ਬੁਰੀ ਤਰ੍ਹਾਂ ਸਰਕਾਰ ਹਾਰੂਗੀ ਇਲੈਕਸ਼ਨ। ਤੇ ਜਿਹੜੀ ਦੂਜੀ ਕਾਂਗਰਸ ਪਾਰਟੀ ਹੈ ਉਹ ਲੋਕਾਂ 'ਚ ਆਪਣਾ ਵਿਸ਼ਵਾਸ ਗਵਾ ਚੁੱਕੀ ਹੈ। ਪੰਜ ਪੰਜ ਮੁੱਖ ਮੰਤਰੀ ਨੇ, ਇੱਕ ਇੱਕ ਹਲਕੇ 'ਚ ਪੰਜ ਪੰਜ ਐਮਐਲਏ ਨੇ, ਕਿਹਦੀ ਬਾਂਹ ਫੜੇ ਕੋਈ? ਵਰਕਰ ਕਨਫਿਊਜ਼ ਹੈ, ਘਰੇ ਬੈਠਾ, ਮੈਂ ਕਿਹਦੇ ਨਾਲ ਲੱਗਾ? ਸੋ ਜਿਹੜੀ ਪਾਰਟੀ ਦੇ ਵਿੱਚ ਇੱਕ ਵੱਡੀ ਕਨਫਿਊਜ਼ਨ ਹੈ, ਇੱਕ ਜਿਹੜੀ ਸਰਕਾਰ ਦੇ ਵਿੱਚ ਹੁੰਦੇ ਹੋਏ ਲੋਕਾਂ ਦਾ ਕੋਈ ਸਵਾਰ ਨਹੀਂ ਸਕੀ, ਲੋਕਾਂ ਨੇ ਉਹਨਾਂ ਤੋਂ ਮੂੰਹ ਮੋੜ ਕੇ ਦੁਬਾਰਾ ਆਪਣੀ ਖੇਤਰੀ ਪਾਰਟੀ ਨੂੰ ਚੁਣਨ ਦਾ ਮੌਕਾ ਦੇਣਾ। ਇਹ ਚੌਦਾਂ ਤਰੀਕ ਨੂੰ ਦੇਖਿਓ, ਸਤਾਰਾਂ ਨੂੰ ਕਾਊਂਟਿੰਗ ਤੋਂ ਬਾਅਦ ਬਹੁਤ ਵੱਡਾ ਫਤਵਾ ਅਕਾਲੀ ਦਲ।
ਜਗਮੀਤ ਜੀ, ਇੱਕ ਜਿਹੜੀ ਮੈਡਮ ਸਿੱਧੂ ਦਾ ਜਿਹੜਾ ਬਿਆਨ ਆਇਆ ਸੀ ਆ ਪੰਜ ਸੌ ਕਰੋੜ ਵਾਲਾ, ਉਹਦੇ ਬਿਆਨ ਤੇ ਬੜਾ ਹੜਕੰਪ ਮਚਿਆ ਪੰਜਾਬ ਦੇ ਵਿੱਚ, ਕੀ ਕਹੋਗੇ ਵਿੱਚ ਤੇ ਜੀ?
ਇਹ ਸੱਚਾਈ ਹੈ ਜੀ, ਇਹ 'ਚ ਝੂਠ ਹੈ ਹੀ ਨਹੀਂ ਕੋਈ। ਇਹ ਜਿਹੜਾ ਕਾਂਗਰਸ ਦੀ ਨੈਸ਼ਨਲ ਪਾਰਟੀ ਦੀਆਂ ਟਿਕਟਾਂ ਨੇ, ਉਹ ਕੋਈ ਇੱਥੋਂ ਦੇ ਲੋਕਲ ਵਰਕਰਾਂ ਨੂੰ ਪੁੱਛ ਕੇ ਥੋੜੀ ਦਿੱਲੀ ਤੋਂ ਆਉਂਦੀਆਂ ਨੇ। ਜਿਹੜਾ ਵੱਡਾ ਟੇਚੀ ਦੇ ਆਉਂਦਾ ਐਮਐਲਏ ਵੀ ਉਹ ਬਣਦਾ, ਜਿਹੜਾ ਬੜਾ ਵੱਡਾ ਟੇਚੀ ਦੇ ਆਉਂਦਾ ਉਹ ਮੁੱਖ ਮੰਤਰੀ ਦਾ ਉਮੀਦਵਾਰ ਬਣ ਜਾਂਦਾ। ਇਹ ਸੱਚਾਈ ਹੈ ਜੀ। ਉਹ ਲਗਾਤਾਰ ਕਾਂਗਰਸ 'ਚ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦੇ ਹੋਏ, ਬੜੇ ਨਾਮਵਰ ਨੇ, ਮੰਤਰੀ ਐਮਐਲਏ ਰਹੇ ਨੇ, ਐਮਪੀ ਵੀ ਰਹੇ ਨੇ। ਉਹਨਾਂ ਦੇ ਜੋ ਹਸਬੈਂਡ ਨੇ ਉਹ ਇੰਨਾ ਝੂਠ ਥੋੜੀ ਬੋਲਣਗੇ। ਇਹ ਸੱਚਾਈ ਹੈ, ਅਸਲੀ ਸੱਚਾਈ। ਕਾਂਗਰਸ ਦਾ ਕਲਚਰ ਹੀ ਇਹ ਹੈ।
ਜਿਹੜੀ ਆਡੀਓ ਵਾਇਰਲ ਹੋਈ ਹੈ, ਇਹ ਸੱਚਾਈ ਹੈ। ਦੇਖੋ, ਸਰਕਾਰ ਨੇ ਤਰਨਤਾਰਨ ਦੇ ਵਿੱਚ ਇਲੈਕਸ਼ਨ ਸਰਕਾਰ ਨਹੀਂ ਸੀ ਜਿੱਤੀ। ਉੱਥੋਂ ਦੇ ਲੋਕ ਮੰਨਦੇ ਆ ਕਿ ਅਕਾਲੀ ਦਲ, ਪੰਜਾਬ ਦੇ ਲੋਕ ਵੀ ਮੰਨਦੇ ਆ ਕਿ ਅਕਾਲੀ ਦਲ ਜਿੱਤਿਆ। ਸਿਰਫ ਜਿਹੜੀ ਗਿਣਤੀ ਹੈ ਉਹਦੇ ਵਿੱਚ ਪ੍ਰਸ਼ਾਸਨ ਤੇ ਪੁਲਿਸ ਦਾ ਧੱਕਾ ਉਹ ਜਿੱਤਿਆ। ਸ਼੍ਰੋਮਣੀ ਅਕਾਲੀ ਦਲ ਨੂੰ ਫਤਵਾ ਦਿੱਤਾ ਲੋਕਾਂ ਨੇ। ਉਦੋਂ ਬਾਅਦ ਇਹਨਾਂ ਦੀ ਜਿਹੜੀ ਅਸਲੀਅਤ ਹੈ, ਇਹ ਕਿਸ ਤਰੀਕੇ ਇਲੈਕਸ਼ਨ ਲੜਦੇ ਨੇ, ਜੋ ਪਟਿਆਲਾ ਦੇ ਐਸਐਸਪੀ ਵਰੁਣ ਜੀ ਦੀ ਇਹ ਲੀਕ ਹੋਈ ਹੈ ਆਡੀਓ, ਉਹਨੇ ਸਾਰਾ ਕੁਝ ਹੀ ਦੱਸ ਦਿੱਤਾ। ਦੇਖੋ, ਇਹ ਪ੍ਰਸ਼ਾਸਨ ਲੜਾਈ ਲੜ ਰਿਹਾ ਆਮ ਆਦਮੀ ਪਾਰਟੀ ਦੀ, ਵੀ ਹੋਰਾਂ ਪਾਰਟੀਆਂ ਦੇ ਖਾਸ ਕਰਕੇ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਕਾਗਜ਼ ਹੀ ਨਹੀਂ ਭਰਨ ਦੇਣੇ, ਵੀ ਇਹਨਾਂ ਨੂੰ ਰਾਹ 'ਚ ਹੀ ਰੋਕੋ। ਦੇਖੋ, ਇਹ ਬਹੁਤ ਵੱਡੀ ਜਿੱਤ ਹੈ ਲੋਕਤੰਤਰ ਦੇ ਵਿੱਚ। ਸਰਦਾਰ ਸੁਖਬੀਰ ਸਿੰਘ ਬਾਦਲ ਜਿੱਥੇ ਅੜ ਜਾਂਦੇ ਨੇ, ਪਹਿਲਾਂ ਉੱਥੇ ਐਸਐਸਪੀ ਸਸਪੈਂਡ ਕਰਾਏ ਉਹ ਰਵਜੋਤ ਕੌਰ ਜੀ ਜਿਹੜੇ ਡਾਇਰੈਕਟਲੀ ਉਹਨਾਂ ਨੂੰ, ਦੋ ਉੱਥੇ ਡੀਐਸਪੀ ਸਸਪੈਂਡ ਕਰਾਏ, ਇੱਕ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਸੂਬੇ ਦੇ ਡੀਜੀਪੀ ਨੂੰ ਤਲਬ ਕਰਨਾ ਇੱਕ ਬਾਈ ਇਲੈਕਸ਼ਨ ਨੂੰ ਲੈ ਕੇ, ਤੇ ਹੁਣ ਇਹ ਜਿਹੜਾ ਐਸਐਸਪੀ ਪਟਿਆਲਾ ਇਹਨੂੰ ਛੁੱਟੀ ਤੇ ਭੇਜਣਾ, ਇਹ ਬਹੁਤ ਵੱਡੀ ਜਿੱਤ ਹੈ। ਤੇ ਇਹ ਵੀ ਮੈਂ ਦੱਸ ਦਿੰਦਾ ਕਿ ਜਿਹੜੇ ਅਫਸਰ ਸਾਹਿਬਾਨ ਨੇ ਉਹ ਸਮਝ ਚੁੱਕੇ ਨੇ ਕਿ ਸੱਤ ਅੱਠ ਮਹੀਨਿਆਂ ਦੀ ਸਰਕਾਰ ਪਿੱਛੇ ਆਪਣੀ ਨੌਕਰੀ ਦਾਅ ਤੇ ਨਹੀਂ ਲਾਉਣੀ, ਨਾ ਦਾਗ ਲਵਾਉਣਾ। ਇਲੈਕਸ਼ਨ ਬਿਲਕੁਲ ਫੇਅਰ ਹੋਣਗੇ। ਜੇ ਕੋਈ ਕੋਸ਼ਿਸ਼ ਕਰੂਗਾ ਸ਼੍ਰੋਮਣੀ ਅਕਾਲੀ ਦਲ, ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਜ਼ਿੰਮੇਵਾਰੀ ਨਾਲ ਕਹਿਣਾ ਕਿ ਸਾਡੀ ਸਾਰੀ ਟੀਮ ਡਟ ਕੇ ਖੜੂ, ਕਿਸੇ ਕੈਂਡੀਡੇਟ ਨਾਲ ਕੋਈ ਧੱਕਾ ਨਹੀਂ ਕਰ ਸਕਦਾ।
ਠੀਕ, ਧੰਨਵਾਦ।